ਲੋ ਵੀ ਗਾਇਸ, ਹੈਪੀ ਹੋਲੀ ਪਹਿਲਾਂ ਤਾਂ ਸਾਰਿਆਂ ਨੂੰ। ਅੱਜ ਹੋਲੀ ਦਾ ਬਲੌਗ ਸ਼ੁਰੂ ਕਰਨ ਜਾ ਰਹੇ ਹਾਂ।
Happy Holi.
Happy Holi.
Happy Holi.
ਤੇ ਤੁਹਾਨੂੰ ਦਿਖਾਉਂਦੇ ਹੁਣ ਕਲਰ, ਤਿਆਰੀਆਂ ਚੱਲਦੀਆਂ ਪਈਆਂ। ਜੋਏ ਚੱਲਾ ਆਪਣੀ ਗੈਂਗ ਦੇ ਨਾਲ। ਰਤਨ ਮੇਮ ਆਈ ਹੋਈ ਹੈ।
ਹੋਲੀ ਹੈ, ਰੰਗ ਬਰਸੇ ਹੋਲੀ, ਰੰਗ ਬਰਸੇ।
ਜੋਏ ਫਿਰ
ਪਤਾ ਨਹੀਂ, ਥੋੜੇ ਨੇ।
ਵੱਖਰੇ ਵੱਖਰੇ ਜਿਹੇ ਸੋਹਣੇ ਲਿਆਏ ਆ ਹਨਾ।
ਹੋਰ ਲਿਆਂਦੇ ਨੇ, ਹੋਰ ਕਿਤੇ ਰੱਖਿਆ ਉਹਨਾਂ ਨੂੰ। ਨਹੀਂ, ਬਸ। ਅੱਛਾ, ਇਹ ਸਮਾਈਲੀ ਆ।
ਇਹ ਪਾਣੀ ਵਾਲੀ ਹੋਲੀ ਦੀ ਤਿਆਰੀ ਚੱਲਦੀ ਪਈ ਹੈ। ਪਕਾਨੇ ਤਿਆਰ ਹੋ ਰਹੇ ਨੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਚੁੱਕੀਆਂ ਨੇ, ਬਸ ਹੁਣ ਚੱਲੀਆਂ ਨੇ।
ਹੈਪੀ ਹੋਲੀ।
ਹੈਪੀ ਹੋਲੀ।
ਰੰਗ ਬਰਸੇ।
ਤੇਰਾ ਵੀ ਕਰਨਾ ਵਾ, ਤੂੰ ਕਿੱਥੇ ਜਾਈਏ ਨਾ।
ਤੇਰਾ ਵੀ ਕਰਨਾ। ਉਹ ਇੱਧਰ ਆਏ ਮਾਰਾ।
Thank you ਜੀ, thank you. ਆਪਾਂ ਖੋਲੇ ਹੀ ਨਹੀਂ।
ਸਾਡਾ ਹੋਲੀ ਰਹਿ ਗਈ ਵਿੱਚ।
ਹੈਪੀ ਹੋਲੀ।
ਚੁਨਰ ਵਾਲੀ ਰੰਗ ਬਰਸੇ।
ਹੈਪੀ ਹੋਲੀ। ਘੇਰਾ ਪੈ ਗਿਆ।
ਉਰੇ ਆ।
ਸ਼ਾਂਤ ਬੜੇ ਬੈਠੇ ਸੀਗੇ ਹਨਾ।
ਘੇਰ ਲਿਆ ਸਾਰਿਆਂ ਨੇ ਨਾ, ਘੇਰ ਲਿਆ ਮਿੱਤਰਾਂ ਨੇ। ਓਏ ਹੋਏ।
ਚਲੋ ਆਇਓ ਹੁਣ ਬਾਹਰ। ਹੁਣ ਕਹਿਣ ਲੱਗਾ ਸਵਿਤਰੀ ਨੂੰ। ਲੈ ਵੀ ਅਸੀਂ ਆਪਣੇ ਹੁਣ ਕਿਰਾਏਦਾਰਾਂ ਨਾਲ ਖੇਡਣ ਆਏ ਆ। ਹੈਪੀ ਹੋਲੀ ਜੀ।
Happy Holi, happy Holi, happy Holi, happy Holi.
ਲੈ ਵੀ ਸਵਿਤਰੀ ਵੀ ਕਰ ਦਿੱਤੀ ਨੀਲੀ।
ਸਾਰੇ ਬਣਾਉਂਦੇ ਉੱਥੇ।
ਲੈ ਵੀ ਸੈਲੀਬ੍ਰੇਟ ਕਰਦੇ ਪਏ ਆ।
ਇਹਦੇ ਲਾਂਦੇ ਸੀਤਰੀ।
ਕਲਰ ਕਰਨ। ਹੈਪੀ ਹੋਲੀ ਸਵਿਤਰੀ। ਕੋੜੇ ਕੱਢਦੇ ਹੋਏ ਪੂੜੀਆਂ ਦੇ ਨਾਲ, ਮਿੱਠੀਆਂ ਪੂੜੀਆਂ। ਹੈਪੀ ਹੋਲੀ ਭਾਬੀ।
ਅੰਬੂਆ ਕੀ ਡਾਲੀ ਪੇ ਮੰਜਾ ਬਣਾ, ਸੋਏ ਗੋਰੀ ਕਾਜਰ ਰੇ, ਰੰਗ ਬਰਸੇ, ਰੰਗ ਬਰਸੇ, ਭੀਗੇ ਚੁਨਰ ਵਾਲੀ, ਰੰਗ ਬਰਸੇ।
ਬਰਸੇ।
ਬਹੁਤ ਵਧੀਆ। ਬਬਲੂ ਵੀ ਉੱਠ ਕੇ ਆ ਗਿਆ ਹੋਇਆ ਵਾ, ਇਹਦੀ ਸਵੇਰ ਹੁਣ ਹੋਈ ਆ। ਹੈਪੀ ਹੋਲੀ ਬਬਲੂ ਸਿੰਘ।
ਹਾਂ ਯਾਰ।
ਲੋ ਗਾਇਸ, ਅੱਜ ਦਾ ਬਲੌਗ ਕਰਦੇ ਹਾਂ ਸਮਾਪਤ। ਅੱਜ ਹੋਲੀ ਨੂੰ ਬਹੁਤ ਇੰਜੋਏ ਕੀਤਾ ਅਸੀਂ ਸਾਰਿਆਂ ਨੇ ਤੇ ਮੇਰੇ ਬੱਚਿਆਂ ਨੇ ਵੀ, ਮੇਰੀ ਫੈਮਿਲੀ ਨੇ ਵੀ, ਤੇ ਬਹੁਤ ਮਜ਼ਾ ਆਇਆ ਮੈਨੂੰ ਤਾਂ। ਜੇ ਤੁਹਾਨੂੰ ਵੀ ਮਜ਼ਾ ਆਇਆ ਤੇ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। Thank you for watching.